ਰਾਜਨੀਤੀ ਦੇ ਵਿੱਚ ਨਵੇਂ-ਨਵੇਂ ਆਏ ਲੀਡਰਾਂ ਨੂੰ ਇਹ ਲੱਗਦਾ ਹੈ ਕਿ ਪੱਗ ਸਾਨੂੰ ਵੋਟਾਂ ਦੇ ਵਿੱਚ ਜਿਤਾ ਸਕਦੀ ਹੈ, ਸਾਨੂੰ ਵੱਡੇ ਅਹੁਦੇ ਦਵਾ ਸਕਦੀ ਹੈ। ਇਸ ਕਰਕੇ ਉਹ ਜਦੋਂ ਰਾਜਨੀਤੀ ਦੇ ਵਿੱਚ ਖਾਸ ਤੌਰ ਤੇ ਆਉਂਦੇ ਆ, ਪੱਗ ਬੰਨ੍ਹ ਕੇ ਆਉਂਦੇ ਆ ਤਾਂ ਕਿ ਲੋਕਾਂ ਨੂੰ ਲੱਗੇ ਕਿ ਇਹ ਤਾਂ ਬਹੁਤ ਵਧੀਆ ਇੱਕ ਪੰਜਾਬੀ ਚਿਹਰਾ ਸਾਨੂੰ ਮਿਲਣ ਜਾ ਰਿਹਾ ਹੈ। ਪੱਗ ਦੀ ਅਹਿਮੀਅਤ ਕੀ ਆ, ਉਹ ਇਸ ਬਾਰੇ ਭੁੱਲ ਜਾਂਦੇ ਆ। ਤੇ ਜਦੋਂ ਲੀਡਰ ਵੋਟਾਂ ਦੇ ਵਿੱਚ ਹਾਰ ਜਾਂਦੇ ਆ ਤੇ ਉਦੋਂ ਬਾਅਦ ਪੱਗ ਵੀ ਨਾਲ ਦੀ ਨਾਲ ਸਿਰੋਂ ਲਾਹ ਕੇ ਸਾਈਡ ਤੇ ਰੱਖ ਦਿੰਦੇ ਆ। ਕਹਿਣ ਦਾ ਮਤਲਬ ਹੈ ਵੋਟਾਂ ਦਾ ਕੰਮ ਖਤਮ ਤੇ ਪੱਗ ਦਾ ਕੰਮ ਖਤਮ। ਇਹ ਲਾਈਨ ਕੁਛ ਕੁ ਲੀਡਰਾਂ ਤੇ ਬਿਲਕੁਲ ਢੁਕਦੀ ਹੈ। ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣੀ ਹੈ। ਇਹ ਹੈ ਆਮ ਆਦਮੀ ਪਾਰਟੀ ਦੇ ਫਰੀਦਕੋਟ ਤੋਂ ਚੋਣ ਲੜ ਰਹੇ ਕਰਮਜੀਤ ਅਨਮੋਲ ਦੀਆਂ। ਕਰਮਜੀਤ ਅਨਮੋਲ ਨੇ ਜਦੋਂ ਕੰਪੇਨ ਕੀਤੀ ਹੈ, MP election ਜਿਹੜਾ ਉਹ ਫਰੀਦਕੋਟ ਤੋਂ ਲੜੇ ਸੀਗੇ, ਪੂਰੀ ਕੰਪੇਨਿੰਗ ਦੇ ਵਿੱਚ ਤੁਸੀਂ ਦੇਖੋ ਕਰਮਜੀਤ ਅਨਮੋਲ ਨੇ ਪੱਗ ਸਿਰ ਤੋਂ ਨਹੀਂ ਲਾਹੀ, ਤਾਂ ਕਿ ਲੋਕਾਂ ਦੇ ਵਿੱਚ ਲੱਗਦਾ ਉਹਨਾਂ ਨੂੰ ਇਹੀ ਹੋਣਾ ਹੈ ਕਿ ਲੋਕਾਂ ਦੇ ਵਿੱਚ ਇੱਕ ਮੇਰੀ ਇਸ ਤਰੀਕੇ ਦੀ ਛਵੀ ਜਾਵੇ ਕਿ ਲੋਕਾਂ ਨੂੰ ਲੱਗੇ ਕਿ ਇਹ ਪੱਗ ਵਾਲਾ ਬੰਦਾ ਸੰਸਦ ਦੇ ਵਿੱਚ ਜਾ ਕੇ, ਪਾਰਲੀਮੈਂਟ ਦੇ ਵਿੱਚ ਜਾ ਕੇ ਸਾਡੇ ਮੁੱਦਿਆਂ ਦੀ ਗੱਲ ਕਰੂਗਾ। ਪਰ ਜਦੋਂ MP election Karamjit Singh ਅਨਮੋਲ ਹਾਰ ਚੁੱਕੇ ਹੈ ਤੇ ਨਾਲ ਦੀ ਨਾਲ ਕਰਮਜੀਤ ਅਨਮੋਲ ਨੇ ਪੱਗ ਲਾਹ ਕੇ ਸਾਈਡ ਤੇ ਰੱਖ ਦਿੱਤੀ ਹੈ। ਸੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਠਿੰਡਾ ਤੇ ਫਰੀਦਕੋਟ ਲੋਕ ਸਭਾ ਹਲਕੇ ਦੇ MLA, ਚੇਅਰਮੈਨਾਂ, ਅਹੁਦੇਦਾਰਾਂ, ਵਲੰਟੀਅਰਾਂ ਦੇ ਨਾਲ ਇੱਕ ਮੀਟਿੰਗ ਕੀਤੀ ਹੈ, ਜਿਸ ਦੇ ਵਿੱਚ ਇਸ ਇਲਾਕੇ ਦੇ ਸਮੱਸਿਆਵਾਂ ਅਤੇ ਮਸਲਿਆਂ ਦੇ ਉੱਤੇ ਗੱਲਬਾਤ ਕੀਤੀ ਗਈ ਔਰ ਨਾਲ ਦੀ ਨਾਲ ਇੱਥੇ ਇਹ ਵੀ ਗੱਲ ਦਾ ਜ਼ਿਕਰ ਹੋਇਆ ਕਿ ਕੀ ਕਮੀ ਰਹੀ ਹੈ ਕਿ ਇਸ ਵਾਰ ਜਿਹੜਾ ਹੈਗਾ ਲੋਕਾਂ ਦੇ ਵੱਲੋਂ ਜਿਹੜਾ ਫਤਵਾ ਸਾਡੇ ਹੱਕ ਦੇ ਵਿੱਚ, ਆਪਣੇ ਹੱਕ 'ਚ ਨਹੀਂ ਦਿੱਤਾ ਗਿਆ, ਇਸ ਤੇ ਵੀ ਚਰਚਾ ਹੋਈ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਥੇ ਬਹੁਤ ਸਾਰੇ ਤੁਹਾਨੂੰ MLA ਨਜ਼ਰ ਆ ਰਹੇ ਹੋਣਗੇ ਤੇ ਉਹਦੇ ਵਿੱਚ ਤੁਸੀਂ ਕਰਮਜੀਤ ਅਨਮੋਲ ਨੂੰ ਵੀ ਦੇਖ ਸਕਦੇ ਹੋ। ਇਹ ਤਸਵੀਰ ਕਰਮਜੀਤ ਅਨਮੋਲ ਦੀ ਹੈ। ਇਲੈਕਸ਼ਨਾਂ ਤੋਂ ਬਾਅਦ ਜਦੋਂ ਉਹ ਇਸ ਮੀਟਿੰਗ ਦੇ ਵਿੱਚ ਪਹੁੰਚੇ ਸੀ ਤਾਂ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਕਾਫੀ ਉਦਾਸੀ ਜਿਹੜੀ ਮੂੰਹ ਤੇ ਛਾਈ ਹੋਈ ਹੈ, ਪਰ ਇੱਥੇ ਪੱਗ ਦੇ ਵਿੱਚ ਕਰਮਜੀਤ ਅਨਮੋਲ ਨਜ਼ਰ ਨਹੀਂ ਆਏ, ਪੱਗ ਇੱਥੇ ਬੰਨ੍ਹੀ ਹੋਈ ਨਹੀਂ ਨਜ਼ਰ ਆਈ। ਸੋ ਸੋਸ਼ਲ ਮੀਡੀਆ ਤੇ ਇਸ ਚੀਜ਼ ਨੂੰ ਲੈ ਕੇ ਵੀ ਕਰਮਜੀਤ ਅਨਮੋਲ ਨੂੰ ਕਾਫੀ ਟਰੋਲ ਕੀਤਾ ਜਾ ਰਿਹਾ ਹੈ। ਬਹੁਤ ਸਾਰੇ ਲੋਕਾਂ ਨੇ ਥੱਲੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜਿਹੜੀ ਰੱਖੀ ਹੈ, ਕਰਮਜੀਤ ਅਨਮੋਲ ਨੂੰ ਕਿਹਾ ਹੈ ਕਿ ਕਰਮਜੀਤ ਸਿਆਂ, ਤੁਹਾਡੀ ਪੱਗ ਕਿੱਥੇ ਹੈ? ਇਹ ਲੋਕਾਂ ਨੇ ਕਮੈਂਟਾਂ ਦੇ ਵਿੱਚ ਆਪਣੀ ਗੱਲ ਜਿਹੜੀ ਰੱਖੀ ਹੈ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਫੇਸਬੁੱਕ ਦੇ ਉੱਪਰ ਲੋਕਾਂ ਨੇ ਇਸ ਫੋਟੋ ਨੂੰ ਲੈ ਕੇ ਟਿੱਪਣੀ ਕੀਤੀ ਹੈ ਔਰ ਇਹੀ ਸਾਰੇ ਲੋਕ ਕਹਿ ਰਹੇ ਹੈ ਕਿ ਕੀ ਪੱਗ ਸਿਰਫ ਤੇ ਸਿਰਫ ਇਲੈਕਸ਼ਨਾਂ ਦੇ ਵਿੱਚ ਹੀ ਜਿਹੜੀ ਉਹ ਬੰਨ੍ਹੀ ਜਾਣੀ ਸੀ ਤਾਂ ਕਿ ਲੋਕਾਂ ਤੋਂ ਵੋਟਾਂ ਲਈਆਂ ਜਾ ਸਕਣ, ਤੇ ਜੇਕਰ ਹੁਣ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਤਾਂ ਕੀ ਇਸ ਕਰਮਜੀਤ ਅਨਮੋਲ ਨੂੰ ਲੱਗਦਾ ਕਿ ਹੁਣ ਪੱਗ ਦਾ ਕੰਮ ਜਿਹੜਾ ਹੈਗਾ ਉਹ ਖਤਮ ਜਿਹੜਾ ਹੋ ਚੁੱਕਿਆ ਹੈ, ਇਸ ਕਰਕੇ ਉਹ ਪੱਗ ਬੰਨ੍ਹ ਕੇ ਨਜ਼ਰ ਨਹੀਂ ਆਏ, ਕਿਉਂਕਿ ਪੂਰੀ ਗਰਮੀ ਦੇ ਵਿੱਚ ਜਿੰਨੀ ਇਲੈਕਸ਼ਨ ਕੰਪੇਨ ਕਰਮਜੀਤ ਅਨਮੋਲ ਨੇ ਕੀਤੀ ਹੈ, ਇੱਕ ਦਿਨ ਵੀ ਨੰਗੇ ਸਿਰ ਉਹ ਨਜ਼ਰ ਨਹੀਂ ਆਏ। ਤੇ ਅਜਿਹਾ ਕੀ ਹੋਇਆ ਕਿ ਇਲੈਕਸ਼ਨਾਂ ਤੋਂ ਬਾਅਦ ਜਿਹੜਾ ਹੈਗਾ ਉਹ ਪੱਗ ਲਾਹ ਕੇ ਸਾਈਡ ਤੇ ਰੱਖ ਦਿੱਤੀ ਗਈ ਹੈ? ਕੀ ਅਜਿਹੇ ਨਵੇਂ ਲੀਡਰ ਜਿਹੜੇ ਹੈਗੇ ਆ ਉਹ ਰਾਜਨੀਤੀ ਦੇ ਵਿੱਚ ਆਉਂਦੇ ਆ ਕਿ ਪੱਗ ਨੂੰ ਕੁਛ ਕੁ ਚੀਜ਼, ਪੱਗ ਨੂੰ ਥੋੜੇ ਜਿਹੇ ਟਾਈਮ ਦੇ ਲਈ ਉਹ ਬੰਨ੍ਹਦੇ ਆ, ਆਪਣੇ ਇੱਕ ਮੋਟਿਵ ਦੇ ਲਈ ਬੰਨ੍ਹਦੇ ਆ ਕਿ ਆਹ ਕੰਮ ਜੇ ਹੋ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਜਿਵੇਂ ਦੇ ਆਪਾਂ ਪਹਿਲਾਂ ਸੀ ਉਵੇਂ ਦੇ ਆਪਾਂ ਬਣ ਕੇ ਜਿਹੜੇ ਹੈਗੇ ਆ ਦੁਬਾਰੇ ਲੋਕਾਂ ਦੇ ਵਿੱਚ ਵਿਚਰਾਂਗੇ। ਤੁਹਾਡਾ ਇਸ ਨੂੰ ਲੈ ਕੇ ਕੀ ਕਹਿਣਾ ਹੈ? ਤੁਸੀਂ ਵੀ ਆਪਣੀ ਰਾਏ ਜਿਹੜੀ ਹੈ ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ।